ਡਿਜੀਟਲ ਪ੍ਰੈਸ ਕਲੱਬ ਪੰਜਾਬ ਦੀ ਹੰਗਾਮੀ ਮੀਟਿੰਗ ਪ੍ਰਧਾਨ ਸਰਬਜੀਤ ਸਿੰਘ ਕੋਛੜ ਦੀ ਪ੍ਰਧਾਨਗੀ ਹੇਠ ਨਿਤਿਕ ਗਰਗ ਦੇ ਦਫ਼ਤਰ ਮਾਡਲ ਟਾਊਨ ਵਿਖੇ ਹੋਈ ਹੈ। ਮੀਟਿੰਗ ਵਿੱਚ ਭਾਰਤ ਸਰਕਾਰ ਵੱਲੋਂ ਜਾਰੀ ਕੀਤੇ ਗਏ ਮੱਧਵਰਗੀ ਡਿਜੀਟਲ ਮੀਡੀਆ ਪਬਲਿਸ਼ਰਾਂ ਲਈ ਨਿਯਮ ਦੋ ਹਜ਼ਾਰ ਇੱਕੀ ਅਤੇ ਵੈਬ ਚੈਨਲਾਂ ਦੇ ਪੱਤਰਕਾਰਾਂ ਨੂੰ ਕਿਸੇ ਵੀ ਜਗ੍ਹਾ ਉੱਤੇ ਕਵਰੇਜ ਕਰਨ ਕਿਸੇ ਵੀ ਤਰ੍ਹਾਂ ਦਾ ਪਹਿਚਾਣ ਪੱਤਰ ਜਾਰੀ ਕਰਾਉਣ ਬਾਰੇ ਚਰਚਾ ਹੋਈ ਹੈ। ਕੇਂਦਰ ਸਰਕਾਰ ਦੀ ਪਾਲਿਸੀ ਤਹਿਤ ਹੁਣ ਹਰ ਡਿਜੀਟਲ ਨਿਊਜ਼ ਪਲੇਟਫਾਰਮ ਨੂੰ ਇੱਕ ਸੈਲਫ ਰੈਗੂਲੇਟਰੀ ਬਾਡੀ ਐਸ ਆਰ ਬੀ ਨਾਲ ਰਜਿਸਟਰ ਹੋਣਾ ਜ਼ਰੂਰੀ ਹੈ। ਇਸ ਨੀਤੀ ਵਿੱਚ ਇਹ ਵੀ ਨਿਰਧਾਰਤ ਕੀਤਾ ਗਿਆ ਕਿ ਪਬਲਿਸ਼ਰਾਂ ਲਈ ਲਾਇਸੈਂਸ ਜਾਂ ਸਰਕਾਰੀ ਪਛਾਣ ਸਿਰਫ ਉਹਨਾਂ ਕਲੱਬਾਂ, ਸੰਸਥਾਵਾਂ ਰਾਹੀਂ ਮਿਲੇਗੀ ਜੋ ਰਜਿਸਟਰ ਅਤੇ ਮਨਜ਼ੂਰਸ਼ੁਦਾ ਐਸ ਆਰ ਬੀ ਦੇ ਅਧੀਨ ਹੋਣ। ਇਸ ਮੀਟਿੰਗ ਵਿੱਚ ਤਿੰਨ ਮਹੱਤਵਪੂਰਨ ਮਤੇ ਵੀ ਪਾਸ ਕੀਤੇ ਗਏ ਨੇ, ਜਿਨ੍ਹਾਂ ਤਹਿਤ ਅਗਲੀ ਮੀਟਿੰਗ ਵਿੱਚ ਪਹਿਲੀ ਸੂਬਾਈ ਬਾਡੀ ਨੂੰ ਭੰਗ ਕਰਕੇ ਸਰਬਸੰਮਤੀ ਨਾਲ ਨਵੀਂ ਬਾਡੀ ਹੋਰ ਵਿਸਤਾਰ ਕਰਕੇ ਬਣਾਈ ਜਾਵੇਗੀ। ਵੈਬ ਚੈਨਲਾਂ ਦੇ ਪੱਤਰਕਾਰਾਂ ਨੂੰ ਕਵਰੇਜ ਕਰਨ ਵੇਲੇ ਯੈਲੋ ਕਾਰਡ ਦੀ ਕਮੀ ਕਾਰਨ ਪੈਦਾ ਹੋਈ ਸਮੱਸਿਆ ਦੇ ਹੱਲ ਲਈ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਮਿਲਿਆ ਜਾਵੇਗਾ ਅਤੇ ਉਹਨਾਂ ਅੱਗੇ ਕਿਸੇ ਵੀ ਤਰ੍ਹਾਂ ਦਾ ਪਹਿਚਾਣ ਪੱਤਰ ਜਾਰੀ ਕਰਨ ਦੀ ਮੰਗ ਵੀ ਰੱਖੀ ਜਾਵੇਗੀ।
ਜੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਡਿਜੀਟਲ ਪ੍ਰੈਸ ਕਲੱਬ ਦੀ ਸ਼ੁਰੂਆਤ ਕੀਤੀ, ਜਿਹੜਾ ਅਸੀਂ ਰਜਿਸਟਰਡ ਕਰਾਇਆ, ਜਿਹਦੇ ਵਿੱਚ ਸਾਡੇ ਕੋਲ ਪੂਰੇ ਪੰਜਾਬ ਤੋਂ ਬਾਹਠ ਜਿਹੜੇ ਨੇ ਉਹ ਡਿਜੀਟਲ ਚੈਨਲ ਨੇ ਜਿਹੜੇ ਸਾਡੇ ਨਾਲ ਜਿਹੜੇ ਆ ਜੁੜੇ ਹੋਏ ਨੇ, ਜਿਨ੍ਹਾਂ ਦੀ ਦਰਜਾ ਬਾ ਦਰਜਾ ਸਮੇਂ-ਸਮੇਂ ਸਿਰ ਜਿਹੜੀਆਂ ਮੀਟਿੰਗਾਂ ਜਿਹੜੀਆਂ ਇਹਨਾਂ ਦੀਆਂ ਹੁੰਦੀਆਂ ਰਹੀਆਂ। ਪਿੱਛੇ ਜੇ ਕੁਝ ਗੈਪ ਮੀਟਿੰਗ 'ਚ ਪੈ ਗਿਆ ਸੀਗਾ, ਤਾਂ ਦੁਬਾਰਾ ਜਿਹੜਾ ਵਾ ਮੈਂਬਰਾਂ ਨੇ ਇਕੱਠੇ ਹੋ ਕੇ, ਜਿਹਦੇ ਵਿੱਚ ਨਵੇਂ ਮੈਂਬਰ ਵੀ ਜਿਹੜੇ ਜੁੜੇ ਨੇ, ਪੁਰਾਣੀ ਜਿਹੜੀ ਸਾਡੀ ਕੋਰ ਕਮੇਟੀ ਹੈਗੀ ਆ ਉਹ ਵੀ ਨਾਲ ਆ, ਉਹਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਨੇ ਵੀ ਜਿਹੜੀ ਸਰਕਾਰ ਵੱਲੋਂ, ਸੈਂਟਰ ਗੌਰਮੈਂਟ ਵੱਲੋਂ ਨਵੀਂ ਪਾਲਿਸੀ ਆਈ ਆ, ਉਹਦੇ ਵਿੱਚ ਆਪਣੇ ਵਕੀਲਾਂ ਨੂੰ ਨਾਲ ਲੈ ਕੇ ਸਰਕਾਰ ਦੇ ਨਾਲ ਗੱਲਬਾਤ ਕੀਤੀ ਜਾਵੇ, ਡੀ ਸੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਜਾਵੇ। ਅਗਰ ਕੋਈ ਉਹਦਾ ਨਹੀਂ ਕੋਈ ਵੇਰਵਾ ਨਿਕਲਦਾ ਜਾਂ ਨਹੀਂ ਕੋਈ ਗੱਲਬਾਤ ਹੁੰਦੀ, ਤਾਂ ਜਿਹੜਾ ਵਾ ਹਾਈ ਕੋਰਟ ਦੇ ਵਿੱਚ ਉਹਦਾ ਰੁਖ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਪੱਤਰਕਾਰ ਨੇ, ਜਿਹੜੇ ਡਿਜੀਟਲ ਪ੍ਰੈਸ ਕਲੱਬ ਲਈ ਜਿਹੜੀ ਪਾਲਿਸੀ ਬਣਾਈ ਸੀ ਸਰਕਾਰ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਖਾਮੀਆਂ ਛੱਡਤੀਆਂ, ਕਿਉਂਕਿ ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਇੱਕ ਆਇਡੈਂਟੀ ਜਿਹੜੀ ਦਿੱਤੀ ਜਾਵੇ, ਕਿਉਂਕਿ ਜਿਹੜਾ ਬੰਦਾ ਕਿਤੇ ਪੱਤਰਕਾਰ ਜਾਂਦਾ ਵਾ, ਠੀਕ ਆ, ਉਹ ਕਿਤੇ ਨਾ ਕਿਤੇ ਉਹਨੂੰ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਵਾ, ਉੱਥੇ ਬਾਰ-ਬਾਰ ਜਲੀਲ ਹੋਣਾ ਪੈਂਦਾ ਵਾ ਵੀ ਯੈਲੋ ਕਾਰਡ ਉਹਦੇ ਕੋਲ ਮੰਗ ਕੀਤੀ ਜਾਵੇ। ਸਰਕਾਰ ਜਦ ਪਾਲਿਸੀ ਨਹੀਂ ਗੀ, ਯੈਲੋ ਕਾਰਡ ਡੀ ਸੀ ਨੇ ਦੇਣਾ, ਸਰਕਾਰ ਨੇ ਦੇਣਾ। ਯੂਜ ਤੇ ਸਾਨੂੰ ਇਹ ਕਰ ਲੈਂਦੇ ਨੇ। ਮੇਰੀ ਗੱਲ ਸੁਣ ਲਓ, ਜਿੱਥੇ ਕਿਤੇ ਪ੍ਰੈਸ ਕਾਨਫਰੰਸ ਹੁੰਦੀ ਹੈ, ਡੀ ਪੀ ਆਰ ਓ ਸਾਹਿਬ ਦਾ ਮੈਸੇਜ ਵੀ ਆ ਜਾਂਦਾ, ਸਾਰੇ ਚਲੇ ਵੀ ਜਾਂਦੇ ਨੇ। ਜਿੱਥੇ ਕਿਤੇ ਸੀ ਐਮ ਨੇ ਜਾਂ ਕਿਤੇ ਹੋਰ ਹੋਣਾ ਆਉਂਦਾ ਵਾ, ਉੱਥੇ ਫਿਰ ਕਿਤੇ ਨਾ ਕਿਤੇ ਦਿੱਕਤ ਦਾ ਸਾਹਮਣਾ ਆਉਂਦਾ ਵਾ ਤੇ ਬਾਹਰ ਬੰਦਾ ਖੜ੍ਹ ਜਾਂਦਾ, ਹਾਂਜੀ ਤੁਹਾਡੀ ਆਇਡੈਂਟੀ ਯੈਲੋ ਕਾਰਡ ਹੈਗਾ ਜੀ। ਜੇ ਤੁਹਾਡੇ ਕੋਲ ਅਦਾਰੇ ਦਾ ਕਾਰਡ ਹੈਗਾ ਵਾ, ਡਿਜੀਟਲ ਪ੍ਰੈਸ ਕਲੱਬ ਦਾ ਕਾਰਡ ਹੈਗਾ ਵਾ, ਮੈਂ ਬੇਨਤੀ ਕਰਾਂਗਾ ਡੀ ਸੀ ਸਾਹਿਬ ਨੂੰ ਵੀ ਸਾਡਾ ਜਿਹੜਾ ਵਾ ਪੁਰਾਣੀ ਇਹ ਸੰਸਥਾ ਹੈਗੀ ਆ ਡਿਜੀਟਲ ਪ੍ਰੈਸ ਕਲੱਬ, ਕਿਉਂਕਿ ਇਹਨੂੰ ਅੱਠ ਨੌ ਸਾਲ ਹੋ ਗਏ ਨੇ, ਜਿਹੜਾ ਸਾਡਾ ਜਿਹੜਾ ਇਹਦੇ ਵਿੱਚ ਆਇਡੈਂਟੀ ਕਾਰਡ ਹੈਗਾ ਡਿਜੀਟਲ ਪ੍ਰੈਸ ਕਲੱਬ ਦਾ, ਜਾਂ ਉਹਨੂੰ ਮਾਨਤਾ ਦਿੱਤੀ ਜਾਵੇ।
ਜਾਂ ਸਾਡੇ ਜਿਹੜੇ ਵਾ, ਚਾਹੇ ਗ੍ਰੀਨ ਕਾਰਡ ਦਿੱਤਾ ਜਾਵੇ ਡਿਜੀਟਲ ਵਾਲਿਆਂ ਨੂੰ, ਚਾਹੇ ਕੋਈ ਵੀ ਕਾਰਡ, ਇੱਕ ਆਇਡੈਂਟੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਇਹਦੇ ਵਿੱਚ ਸਰਕਾਰ ਦਾ ਵੀ ਫਾਇਦਾ ਵਾ। ਕੋਈ ਫਾਇਦਾ ਚੱਕ ਕੇ, ਪੱਤਰਕਾਰ ਦਾ ਫਾਇਦਾ ਚੱਕ ਕੇ ਕੋਈ ਆਪਣਾ ਆਪਣਾ ਚੈਨਲ ਬਣਾ ਕੇ ਉਹਦੇ ਕੋਲ ਕੋਈ ਆਇਡੈਂਟੀ ਹੋਵੇ, ਵਿੱਚ ਵੜ ਜਾਵੇ, ਕੋਈ ਨੁਕਸਾਨ ਕਰ ਜਾਵੇ। ਇਸ ਕਰਕੇ ਇਹ ਜ਼ਰੂਰੀ ਹੈ, ਇਹ ਡੀਸੀ ਸਾਹਿਬ ਦਾ ਫਰਜ਼ ਬਣਦਾ ਵਾ, ਸਰਕਾਰ ਦਾ ਫਰਜ਼ ਬਣਦਾ ਵਾ ਵੀ ਅਗਰ ਆਪਾਂ, ਡੀਪੀਆਰਓ ਦਾ ਫਰਜ਼ ਬਣਦਾ ਵੀ ਅਗਰ ਆਪਾਂ ਉੱਥੇ ਬੁਲਾਉਂਦੇ ਹਾਂ, ਆਪਾਂ ਖੁੱਲ੍ਹਾ ਸੱਦਾ ਦੇ ਦਿੰਦੇ ਸਾਰੇ ਆਈਏ ਆਪਾਂ ਜੀ। ਉੱਥੇ ਵੀਹ ਚੈਨਲ ਡਿਜੀਟਲ ਦੇ ਹੁੰਦੇ ਨੇ ਤਾਂ ਦੋ ਚਾਰ ਪੰਜ ਦੂਜੇ ਵੀ ਹੁੰਦੇ ਨੇ। ਸਭ ਤੋਂ ਵੱਧ ਖਬਰਾਂ ਤਾਂ ਅਸੀਂ ਲਾਉਂਦੇ ਹਾਂ, ਡਿਜੀਟਲ ਪ੍ਰੈਸ ਕਲੱਬ ਵਾਲੇ ਜਿਹੜੇ ਨੇ, ਡਿਜੀਟਲ ਮੀਡੀਆ ਵਾਲੇ ਲਾਉਂਦੇ ਨੇ। ਇਸ ਕਰਕੇ ਉਹਨਾਂ ਦੀ ਆਈਡੀ ਜ਼ਰੂਰੀ ਹੈ। ਕਿਤੇ ਨਾ ਕਿਤੇ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ, ਕਿਉਂਕਿ ਹਰ ਬੰਦਾ ਜਿਹੜਾ ਲੋਗੋ ਲਾ ਕੇ, ਕਿਸੇ ਨੂੰ ਕੀ ਪਤਾ ਚੈਨਲ, ਇੰਨੇ ਚੈਨਲ ਨੇ, ਕਿਹਦਾ ਕਿਹੜਾ ਚੈਨਲ ਹੈਗਾ ਵਾ। ਇਸ ਕਰਕੇ ਬੇਨਤੀ ਕਰਾਂਗਾ ਵੀ ਆਪਾਂ ਲਾਅ ਐਂਡ ਆਰਡਰ ਨੂੰ ਵੀ ਦੇਖਦੇ ਹੋਏ, ਆਪਾਂ ਸਥਿਤੀ ਨੂੰ ਵੀ ਦੇਖਦੇ ਹੋਏ, ਸੀ ਐਮ ਨੇ ਆਉਣਾ ਜਾਂ ਹੋਰ ਕਿਸੇ ਨੇ ਆਉਣਾ, ਉਹਦੇ ਵਿੱਚ I D ਜ਼ਰੂਰੀ ਹੋਣੀ ਚਾਹੀਦੀ ਹੈ। ਸਾਨੂੰ ਇੱਕ I D ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ। ਬਾਕੀ ਜਿਹੜੀ ਨਵੀਂ ਪਾਲਿਸੀ ਆਈ ਆ, ਉਹਦੇ ਬਾਰੇ ਜਿਹੜੀ ਆ ਸਾਡੀ ਬੋਡੀ ਦੀ ਮੀਟਿੰਗ ਅਸੀਂ ਬਹੁਤ ਜਲਦੀ ਰੱਖਾਂਗੇ।
ਤੇ ਪ੍ਰਧਾਨ ਜੀ, ਗੱਲ ਕਰੀਏ ਆਟੋ ਚਲਾਉਣ ਵਾਲੇ, ਰਸ ਦੀ ਦੁਕਾਨ ਵਾਲੇ, ਉਹ ਵੀ ਆਪਣੇ ਕਾਰਡ ਬਣਾ ਕੇ ਬੈਠੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਜੀ ਕੋਈ?
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਜਿਹੜਾ ਵਾ ਇੱਕ ਸਾਡੀ ਪ੍ਰੈਸ ਕਲੱਬ ਬਣ ਗਿਆ ਉਹਦੇ ਵਿੱਚ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਬੰਦਾ ਜਿਹੜਾ ਵਾ ਇਹ ਸਹੀ ਹੈ, ਇਹਨੂੰ ਪਤਾ ਹੈ, ਨਹੀਂ ਪਤਾ ਹੈਗਾ ਵਾ, ਠੀਕ ਹੈ।
ਜੀ,
ਉਹ ਕਰਕੇ ਜਿਹੜਾ ਵਾ ਅਸੀਂ ਉਹ ਪ੍ਰੈਸ ਦਾ ਆਪਣੇ ਕਲੱਬ ਦਾ ਮੈਂਬਰ, ਉਹਨੂੰ ਵੈਰੀਫਿਕੇਸ਼ਨ ਕਰਕੇ ਮੈਂਬਰ ਬਣਾਵਾਂਗੇ। ਮੇਰੀ ਗੱਲ ਕਰਨ ਦਾ ਇਹੀ ਤਰੀਕਾ ਸੀਗਾ ਵੀ ਬਈ ਇੱਕ I D ਜ਼ਰੂਰ ਹੋਵੇ, ਕੱਲ੍ਹ ਨੂੰ ਕੋਈ ਨੁਕਸਾਨ ਹੋ ਸਕਦਾ ਵਾ, ਕਿਉਂਕਿ ਜਿਹੜਾ ਮਰਜ਼ੀ ਹਜ਼ਾਰ ਰੁਪਏ ਦਾ ਲੋਗੋ ਲਿਆ ਅਤੇ ਚੱਕਿਆ ਵਿੱਚ ਟੰਡੋ ਜਿਹਾ ਫਸਾਇਆ ਅਤੇ ਚੁੱਪ ਕਰਕੇ ਲੈ ਕੇ ਤੁਰ ਪਿਆ ਅਗਲਾ ਅਤੇ ਅੱਗੇ ਕਰਤਾ। ਇਹ ਨਹੀਂ ਹੋਣਾ ਚਾਹੀਦਾ। ਇੱਕ ਸੰਸਥਾ ਦਾ, ਇੱਕ ਡੀਸੀ ਦਾ, ਇੱਕ ਪੰਜਾਬ ਸਰਕਾਰ ਦਾ ਕੋਈ ਵੀ I D ਯਾਰ, ਉਹਦੇ 'ਚ ਆਪਾਂ ਨੂੰ ਤਨਖਾਹ ਲਾਣਗੇ ਪੱਤਰਕਾਰ ਦੀ, ਇੱਕ I D ਨਾ ਜੈਲੋ ਬਣਾਓ ਤੁਸੀਂ, ਉਹਨਾਂ ਨੂੰ ਹੋਰ ਦੇ ਦਿਓ। ਇੱਕ I D D C ਵੱਲੋਂ, ਡੀ ਪੀ ਆਰ ਓ ਵੱਲੋਂ ਜਿਹੜੀ ਹੋ ਜਾਣੀ ਚਾਹੀਦੀ ਵੀ ਇਹ ਵੀ ਇਹ ਜਿਹੜਾ ਵਾ ਇਹਨਾਂ ਦਾ ਚੈਨਲ ਹੈਗਾ ਵਾ, ਇਹ ਜੇ ਕਿਤੇ ਮੀਟਿੰਗ 'ਚ ਜਾ ਆ ਸਕਦੇ ਨੇ। ਇਸ ਕਰਕੇ ਕੋਈ ਨੁਕਸਾਨ ਨਾ ਹੋ ਸਕੇ, ਤਾਂ ਕਰਕੇ ਅਸੀਂ ਵਿਚਾਰ ਕੀਤਾ ਵੀ I D ਜ਼ਰੂਰ ਹੋਣੀ ਚਾਹੀਦੀ।
ਡਿਜੀਟਲ ਪ੍ਰੈਸ ਕਲੱਬ ਲੁਧਿਆਣਾ ਵੱਲੋਂ ਜਿਹੜੀ ਮੀਟਿੰਗ ਬੁਲਾਈ ਗਈ ਆ, ਉਹਦੇ ਵਿੱਚ ਅ, ਸਾਰੇ ਜਿਹੜੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰ ਇਹ ਸ਼ਾਮਿਲ ਹੋਏ ਆ ਔਰ ਸਰਕਾਰ ਦੀ ਜਿਹੜੀ ਪਾਲਿਸੀ ਆ, ਉਹਦੇ ਮੁਤਾਬਕ ਜਿਹੜਾ ਆ ਅੱਗੇ ਹੁਣ ਮੰਗ ਪੱਤਰ ਜਿਹੜਾ ਆ ਸਰਕਾਰ ਨੂੰ ਅ, ਦਿੱਤਾ ਜਾਵੇਗਾ।